ਸਤਿ ਸ਼੍ਰੀ ਅਕਾਲ ਜੀ, Filmi Junction ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਸਪ੍ਰੀਤ ਜਸ। Punjabi Industry ਦੇ ਵਿੱਚ ਫਿਲਮਾਂ ਤਾਂ ਕਈ ਬਣਦੀਆਂ ਨੇ, ਪਰ ਬਹੁਤ ਘੱਟ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਦਰਸ਼ਕਾਂ ਦੇ ਮਨਾਂ ਦੇ ਉੱਤੇ ਆਪਣੀ ਛਾਪ ਛੱਡ ਜਾਂਦੀਆਂ ਨੇ। ਇਹਨਾਂ ਦੇ ਵਿੱਚੋਂ ਇੱਕ ਫਿਲਮ ਬਣੀ ਸੀ ਜੋ ਦੋ ਹਜ਼ਾਰ ਬਾਈ ਦੇ ਵਿੱਚ ਰਿਲੀਜ਼ ਹੋਈ ਸੀ, Ni Main Sass Kuttni। ਦਰਸ਼ਕਾਂ ਨੇ ਉਸ ਨੂੰ ਬਹੁਤ ਭਰਪੂਰ ਪਿਆਰ ਦਿੱਤਾ ਸੀ, ਬਹੁਤ ਵੱਡੀ ਹਿੱਟ ਗਈ ਸੀ ਉਹ ਫਿਲਮ। ਗੱਲ ਕਰੀਏ ਉਸ ਫਿਲਮ ਦੇ ਕਾਸਟ ਦੀ ਤਾਂ ਉਹਦੇ ਵਿੱਚ ਨਿਰਮਲ ਰਿਸ਼ੀ, ਤਨਵੀ ਨਾਗੀ, ਮਹਿਤਾਬ ਵਿਰਕ, ਗੁਰਪ੍ਰੀਤ ਘੁੱਗੀ, ਹੋਰ ਕਈ ਦਿੱਗਜ ਕਲਾਕਾਰਾਂ ਨੇ ਉਹ ਫਿਲਮ ਦਾ ਹਿੱਸਾ ਬਣੇ ਸੀਗੇ ਜਿਹੜੇ ਤੇ ਉਹ ਫਿਲਮ ਨੂੰ ਇੱਕ ਮਜ਼ੇਦਾਰ ਫਿਲਮ ਬਣਾਇਆ ਸੀ। ਤੇ ਉਸ ਦਾ ਸੀਕੁਐਂਸ ਜਾਣੀ ਕਿ ਦੂਜਾ ਪਾਰਟ ਲੈ ਕੇ ਹੁਣ ਹਾਜ਼ਰ ਹੋ ਰਹੇ ਨੇ ਮੋਹਿਤ ਬਨਵੈਤ ਦੇ ਜੋ ਡਾਇਰੈਕਟਰ ਨੇ, ਉਹਨਾਂ ਨੇ ਫਿਲਮ ਡਾਇਰੈਕਟ ਕੀਤੀ ਬਹੁਤ ਵਧੀਆ। ਜੂਨ ਸੱਤ ਜੂਨ ਦੋ ਹਜ਼ਾਰ ਚੌਵੀ ਨੂੰ ਇਹ ਫਿਲਮ ਜਾਣੀ ਕਿ ਕੱਲ੍ਹ ਰਿਲੀਜ਼ ਹੋਣ ਜਾ ਰਹੀ ਹੈ। ਇਸ ਦਾ ਕੱਲ੍ਹ ਪ੍ਰੀਮੀਅਰ ਸੀਗਾ ਪੰਜ ਜੂਨ ਨੂੰ, ਅਸੀਂ ਦੇਖਣ ਵੀ ਗਏ ਸੀਗੇ। ਉੱਥੇ ਕਾਫੀ ਦਰਸ਼ਕਾਂ ਦੇ ਨਾਲ ਵੀ ਗੱਲਬਾਤ ਕੀਤੀ ਸੀ, ਫਿਲਮ ਦੀ ਟੀਮ ਨਾਲ ਵੀ ਗੱਲਬਾਤ ਕੀਤੀ ਸੀ। ਉਹ ਕਿਹੋ ਜਿਹੇ ਜਾਣੀ ਕਿ ਉਹਨਾਂ ਨੇ ਰਿਵਿਊ ਦਿੱਤੇ ਸੀਗੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸ ਫਿਲਮ ਦੀ ਜੇ ਗੱਲ ਕਰੀਏ, ਇਹ ਫਿਲਮ ਸੱਤ ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਫਿਲਮ ਦੇ ਵਿੱਚ ਨਿਰਮਲ ਰਿਸ਼ੀ, ਅਨੀਤਾ ਦੇਵਗਨ ਤੇ ਤਨਵੀ ਨਾਗੀ ਸੱਸ ਨੂੰਹ ਦੇ ਕਿਰਦਾਰ ਦੇ ਵਿੱਚ ਨੇ। ਕੋਈ ਕਿਸੇ ਦੀ ਸੱਸ ਹੈ, ਕੋਈ ਕਿਸੇ ਦੀ ਨੂੰਹ ਹੈ। ਬਹੁਤ ਮਜ਼ੇਦਾਰ ਇਹਨਾਂ ਦੇ ਵਿੱਚ ਜਿਹੜੀ ਆਪਾਂ ਕਹਿ ਸਕਦੇ ਕੈਮਿਸਟਰੀ ਦੇਖਣ ਨੂੰ ਮਿਲੀ ਸਾਨੂੰ। ਬਹੁਤ ਵਧੀਆ ਲੜਾਈ ਵੀ ਸੀਗੀ, ਹਾਲਾਂਕਿ ਲੜਾਈ ਮਜ਼ੇਦਾਰ ਜ਼ਿਆਦਾ ਸੀਗੀ, ਇੰਨੀ ਖਤਰਨਾਕ ਲੜਾਈ ਨਹੀਂ ਸੀਗੀ, ਪਰ ਦਰਸ਼ਕਾਂ ਨੇ ਉਸ ਦਾ ਖੂਬ ਆਨੰਦ ਮਾਣਿਆ। ਤੇ ਇਸ ਫਿਲਮ ਦੀ ਹੋਰ ਕਾਸਟ ਦੀ ਜੇ ਗੱਲ ਕਰੀਏ, ਇਸ ਫਿਲਮ ਦੇ ਵਿੱਚ ਕਰਮਜੀਤ ਅਨਮੋਲ ਇੱਕ ਵੱਖਰੇ ਹੀ ਅੰਦਾਜ਼ ਦੇ ਵਿੱਚ ਦੇਖਣ ਨੂੰ ਮਿਲੇ। ਹਾਲਾਂਕਿ ਉਹ ਫਿਲਮ ਦੇ ਵਿੱਚ ਚੋਣਾਂ ਲੜਦੇ ਵੀ ਦੇਖੇ, ਚੋਣਾਂ ਦਾ ਜਾਣੀ ਕਿ ਤਨਵੀ ਨਾਗੀ ਜੀ ਚੋਣਾਂ ਲੜ ਰਹੇ ਸੀਗੇ ਆਪਣੀ ਫਿਲਮ ਦੇ ਵਿੱਚ ਆਪਣੀ ਸੱਸ ਦੇ ਖਿਲਾਫ, ਉਹਨਾਂ ਦਾ ਜਾਣੀ ਕਿ ਸਮਰਥਨ ਕਰ ਰਹੇ ਸੀਗੇ ਉਹ। ਹਾਲਾਂਕਿ ਜਦੋਂ ਅਸੀਂ ਫਿਲਮ ਦੇ ਟ੍ਰੇਲਰ ਲਾਂਚ ਵੇਲੇ ਡਾਇਰੈਕਟਰ ਨੂੰ ਪੁੱਛਿਆ ਸੀਗਾ ਕਿ ਕਰਮਜੀਤ ਅਨਮੋਲ ਵੀ ਚੋਣਾਂ ਲੜ ਰਹੇ ਨੇ, ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਉਦੋਂ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਜੋ ਕਰਮਜੀਤ ਅਨਮੋਲ ਜੀ ਚੋਣਾਂ ਦੇ ਵਿੱਚ ਖੜੇ ਹੋ ਜਾਣਗੇ। ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਗਾਣਾ ਜਿਹੜਾ ਸੀਗਾ ਵੋਟ ਸਮਝ ਸੋਚ ਸਮਝ ਕੇ ਪਾਇਓ ਜੀ, ਜਦੋਂ ਗਾਣਾ ਫਿਲਮ ਆ ਰਹੇ ਸੀਗੇ ਸਾਨੂੰ ਦੋਨਾਂ ਨੂੰ ਹੀ ਨਹੀਂ ਪਤਾ ਸੀਗਾ ਵੀ ਇਹ ਗਾਣਾ ਜਾਣੀ ਕਿ ਅਸਲੀ ਜ਼ਿੰਦਗੀ ਦੇ ਉੱਤੇ ਵੀ ਜਾ ਕੇ ਢੁਕੂਗਾ। ਉਹ ਕਹਿੰਦਾ, ਉਹਨਾਂ ਨੇ ਕਿਹਾ ਵੀ ਮੈਨੂੰ ਕਰਮਜੀਤ ਅਨਮੋਲ ਜੀ ਕਹਿ ਰਹੇ ਸੀਗੇ ਵੀ ਇਹ ਗਾਣਾ ਯਾਰ ਕਿਤੇ, ਕਿਉਂਕਿ ਭਗਵੰਤ ਮਾਨ ਜੋ ਇਸ ਵੇਲੇ ਦੇ ਮੁੱਖ ਮੰਤਰੀ ਨੇ, ਵੀ ਇਹ ਗਾਣਾ ਕਿਤੇ ਮੇਰੀ ਜ਼ਿੰਦਗੀ ਦੇ ਉੱਤੇ ਜਾਣੀ ਕਿ ਪੁੱਠਾ ਨਾ ਪੈ ਜਾਵੇ। ਤਾਂ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਇਹ ਉਹਨਾਂ ਨੂੰ ਕਰਮਜੀਤ ਅਨਮੋਲ ਨੂੰ ਇਹ ਗੱਲ ਕਹੀ ਕਿ ਆਪਾਂ ਚੰਗਾ ਚੰਗਾ ਗਾਣਾ ਕਰ ਰਹੇ ਹਾਂ, ਵੀ ਚੰਗੀ ਚੀਜ਼ ਦਰਸ਼ਕਾਂ ਨੂੰ ਪਰੋਸ ਰਹੇ ਹਾਂ, ਇਸ ਦੇ ਵਿੱਚ ਕੋਈ ਵੀ ਗਲਤ ਕੰਮ ਨਹੀਂ ਹੈਗਾ। ਸੋ ਫਿਲਮ ਦੇ ਵਿੱਚ ਕਰਮਜੀਤ ਅਨਮੋਲ ਜੀ ਸਾਨੂੰ ਇੱਕ ਕਿਸਾਨ ਦੇ ਕਿਰਦਾਰ 'ਚ ਮਿਲੇ। ਕਿਸਾਨੀ ਧਰਨੇ ਦੇ ਵਿੱਚ ਵੀ ਉਹ ਬੈਠੇ ਦੇਖੇ ਸਾਨੂੰ। ਸ਼ੁਰੂਆਤ ਦੇ ਵਿੱਚ ਕਿਸਾਨੀ ਧਰਨਾ ਜਦੋਂ ਜਿੱਤੇ ਜਾਂਦੇ ਨੇ ਤਾਂ ਉਹ ਜਾਣੀ ਕਿ ਘਰੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਜਿਹੜੀ ਘਰ ਵਾਲੀ ਉਹਨਾਂ ਦੀ ਪਤਨੀ ਹੈ, ਆਪਣੀ ਸੱਸ ਨਾਲ ਕਰਮਜੀਤ ਅਨਮੋਲ ਦੀ ਮਦਰ ਦੇ ਨਾਲ ਲੜ ਕੇ ਚਲੇ ਗਏ ਨੇ। ਤਾਂ ਇਹ ਇੱਕ ਬਹੁਤ ਵਧੀਆ ਜਾਣੀ ਕਿ ਉੱਥੋਂ ਸ਼ੁਰੂਆਤ ਹੋਈ ਫਿਲਮ ਦੀ ਕਿ ਨਿਸ਼ਾ ਬਾਨੋ ਜੀ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਹਲਕੀ ਫੁਲਕੀ ਦੇਖਣ ਨੂੰ ਮਿਲੀ, ਅਨੀਤਾ ਦੇਵਗਨ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਦੇਖਣ ਨੂੰ ਮਿਲੀ। ਬਹੁਤ ਵਧੀਆ ਪੰਚ ਸੀਗੇ ਇਸ ਫਿਲਮ ਦੇ ਵਿੱਚ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਨਿਰਮਲ ਰਿਸ਼ੀ ਜੀ, ਨਿਰਮਲ ਰਿਸ਼ੀ ਜੀ ਦਾ ਜੋ ਅਕਸਰ ਹੀ ਕਿਰਦਾਰ ਪਦਮ ਉਹਨਾਂ ਨੂੰ ਅਵਾਰਡ ਵੀ ਮਿਲ ਚੁੱਕੇ ਹੈ ਪਦਮ ਸ਼੍ਰੀ ਦਾ ਮੈਨੂੰ ਲੱਗਦਾ, ਤੇ ਉਹਨਾਂ ਦੇ ਕਿਰਦਾਰ ਜਿਹੜੇ ਫਿਲਮਾਂ ਦੇ ਵਿੱਚ ਰਹਿੰਦੇ ਨੇ, ਹਾਂ, ਜਾਣੀ ਕਿ ਕਾਫੀ ਗੁੱਸੈਲ ਕਿਰਦਾਰ ਰਹਿੰਦੇ ਨੇਗੇ, ਪਰ ਇਸ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਬਿਲਕੁਲ ਹੀ ਉਲਟ ਦੇਖਣ ਨੂੰ ਮਿਲਿਆ। ਇਸ ਫਿਲਮ ਦੇ ਵਿੱਚ ਉਹ ਇੱਕ ਇਨਫਲੂਐਂਸਰ ਦੇ ਵਜੋਂ ਸਾਨੂੰ ਦੇਖਣ ਨੂੰ ਮਿਲੇ ਨੇ। ਹਰ ਟਾਈਮ ਫੋਨ ਦੇ ਉੱਤੇ ਲੱਗੇ ਰਹਿੰਦੇ ਨੇ, ਬਲੌਗਸ ਬਣਾਉਂਦੇ ਰਹਿੰਦੇ ਨੇ। ਹਾਲਾਂਕਿ ਜਦੋਂ ਅਸੀਂ ਫਿਲਮ ਦੇ ਵਿੱਚ ਦੇਖਿਆ ਵੀ ਅਨੀਤਾ ਦੇਵਗਨ ਜੀ ਟੈਂਕੀ ਦੇ ਉੱਤੇ ਚੜ੍ਹ ਜਾਂਦੇ ਨੇਗੇ ਤੇ ਕਹਿੰਦੇ ਨੇ ਮੈਂ ਆ ਗਈ, ਉਦੋਂ ਜਾਣੀ ਕਿ ਬਹੁਤ ਵਧੀਆ ਪੰਚ ਮਾਰਦੇ ਨੇ ਕਿ ਰੁਕ ਜਾ ਬੇਟੇ, ਮੈਂ ਕੈਮਰਾ ਸ਼ੁਰੂ ਕਰ ਲਵਾਂ, ਫੇਰ ਕਹਿੰਦੇ ਨੇ ਹੁਣ ਆ ਜਾ। ਜਾਣੀ ਕਿ ਇਸ ਫਿਲਮ ਦੇ ਵਿੱਚ ਇਹ ਇਹ ਵੀ ਕਹਿ ਸਕਦੇ ਹਾਂ ਕਿ ਨਿਰਮਲ ਰਿਸ਼ੀ ਤੇ ਅਨੀਤਾ ਦੇਵਗਨ ਦੀ ਇੱਕ ਟੀਮ ਆ, ਉਸ ਦੇ ਵਿੱਚ ਨਿਰਮਲ ਰਿਸ਼ੀ ਦੀ ਜਿਹੜੀ ਟੀਮ ਆ ਉਸ ਦੇ ਵਿੱਚ ਜਾ ਕੇ ਬਾਅਦ ਵਿੱਚ ਤਨਵੀ ਨਾਗੀ ਵੀ ਸ਼ਾਮਿਲ ਹੋ ਜਾਂਦੇ ਨੇ ਤੇ ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਮਹਿਤਾਬ ਵਿਰਕ, ਇਹ ਸਾਰੇ ਨਿਰਮਲ ਰਿਸ਼ੀ ਦੀ ਟੀਮ ਦੇ ਵਿੱਚ ਹੋ ਜਾਂਦੇ ਨੇ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਗੁਰਪ੍ਰੀਤ ਘੁੱਗੀ ਦੀ, ਗੁਰਪ੍ਰੀਤ ਘੁੱਗੀ ਦਾ ਕਿਰਦਾਰ ਵੀ ਇਸ ਫਿਲਮ ਦੇ ਵਿੱਚ ਕਾਫੀ ਸੁਲਝਿਆ ਦੇਖਣ ਨੂੰ ਮਿਲਿਆ, ਕਾਫੀ ਸੁਲਝੇ ਹੋਏ ਪਰਸਨ, ਕਾਫੀ ਸੁਲਝੇ ਹੋਏ ਬੰਦੇ ਦੇਖਣ ਨੂੰ ਮਿਲੇ ਇਸ ਫਿਲਮ ਦੇ ਵਿੱਚ। ਹਾਲਾਂਕਿ ਪਹਿਲਾਂ ਉਹ ਆਪਣੀ ਮਾਂ ਦੇ ਪਿੱਛੇ, ਜਾਣੀ ਕਿ ਅਨੀਤਾ ਦੇਵਗਨ ਦੇ ਪਿੱਛੇ ਲੱਗ ਕੇ ਪਹਿਲਾਂ ਕੁਝ ਗਲਤ ਕੰਮ ਵੀ ਕਰਦੇ ਸੀਗੇ, ਜਿਵੇਂ ਕਹਿ ਲਈਏ ਮਾੜਾ ਰਾਸ਼ਨ ਫਿਲਮ ਦੇ ਵਿੱਚ ਦਿਖਾਇਆ ਗਿਆ ਵੀ ਮਾੜਾ ਰਾਸ਼ਨ ਲੋਕਾਂ ਨੂੰ ਵੰਡਦੇ ਸੀਗੇ, ਪਰ ਬਾਅਦ ਦੇ ਵਿੱਚ ਉਹ ਜਾ ਕੇ ਨਿਰਮਲ ਰਿਸ਼ੀ ਦੀ ਟੀਮ ਦੇ ਵਿੱਚ ਜਾਣੀ ਕਿ ਸ਼ਾਮਿਲ ਹੋ ਗਏ ਸੀਗੇ ਤੇ ਇੱਕ ਚੰਗੇ ਕਿਰਦਾਰ ਦੇ ਵਜੋਂ ਉਹਨਾਂ ਨੇ ਬਾਅਦ ਚੋਂ ਸੈਕਟਰੀ ਸੀ ਜਿਹੜੇ ਅਨੀਤਾ ਦੇਵਗਨ ਦੇ ਸੈਕਟਰੀ ਸੀਗੇ ਹਰਬੀ ਸੰਘਾ ਜੀ, ਉਹਨਾਂ ਦੀ ਬਾਅਦ ਚੋਂ ਕੁੱਟਮਾਰ ਵੀ, ਜਾਣੀ ਕਿ ਉਹ ਜਿਹੜੇ ਪੰਚ ਸੀਗੇ, ਉਹ ਜਿਹੜਾ ਸੀਨ ਸੀਗਾ ਦਰਸ਼ਕਾਂ ਨੇ ਉਸ ਨੂੰ ਬਹੁਤ ਜਾਣੀ ਕਿ ਮਾਣਿਆ ਵੀ, ਬਹੁਤ ਉਹਨਾਂ ਦੀ ਸ਼ਲਾਘਾ ਵੀ ਕੀਤੀ। ਬਹੁਤ ਮਜ਼ੇਦਾਰ ਸੀਨ ਸੀਗੇ, ਦਰਸ਼ਕ ਕਾਫੀ ਹੱਸਦੇ ਵੀ ਰਹੇ। ਤੇ ਇਸ ਤੋਂ ਅੱਗੇ ਜੇ ਮਹਿਤਾਬ ਵਿਰਕ ਦੀ ਗੱਲ ਕਰੀਏ, ਮਹਿਤਾਬ ਵਿਰਕ ਇਸ ਫਿਲਮ ਦੇ ਵਿੱਚ ਲੀਡ ਕਰੈਕਟਰ ਦੇ ਵਿੱਚ ਨੇ। ਇਸ ਫਿਲਮ ਦੇ ਜੇ ਆਪਾਂ ਕਹਿ ਲਈਏ ਹੀਰੋ ਨੇ, ਤਨਵੀ ਨਾਗੀ ਦੇ ਨਾਲ ਉਹਨਾਂ ਦਾ ਅਫੇਅਰ ਚੱਲਦਾ ਹੁੰਦਾ ਤੇ ਤਨਵੀ ਨਾਗੀ ਦੇ ਨਾਲ ਬਾਅਦ ਚੋਂ ਵਿਆਹ ਵੀ ਹੋ ਜਾਂਦਾ ਤੇ ਵਿਆਹ ਕੇ ਜਦੋਂ ਘਰੇ ਲਿਆਉਂਦੇ ਨੇ ਤਾਂ ਜਿਹੜੀ ਗੱਲ ਉਹਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਨੂੰਹ ਸੱਸ ਦੇ ਵਿੱਚ, ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਪਿਸਦੇ ਜ਼ਰੂਰ ਦਿਖਾਈ ਦਿੰਦੇ ਨੇ, ਪਰ ਇਹਨਾਂ ਦਾ ਜਿਹੜਾ ਭਰਪੂਰ ਸਾਥ ਸੀਗਾ ਉਹ ਤਨਵੀ ਦੇ ਤਨਵੀ ਨਾਗੀ ਦੇ ਨਾਲ ਹੀ ਰਿਹਾ ਤੇ ਹਾਲਾਂਕਿ ਬਾਅਦ ਦੇ ਵਿੱਚ ਇਹ ਆਪਣੀ ਮਾਂ ਨੂੰ ਸਮਝਾਉਣ ਦੇ ਵਿੱਚ ਵੀ ਸਫਲ ਰਹੇ। ਤੇ ਇਸ ਫਿਲਮ ਦੀ ਮੇਨ ਮੇਨ ਲੀਡ ਨੇ ਜਿਹੜੇ ਤਨਵੀ ਨਾਗੀ, ਫਿਲਮ ਦੀ ਹੀਰੋਇਨ, ਬਹੁਤ ਖੂਬਸੂਰਤ ਅਦਾਕਾਰਾ ਨੇ ਸਾਡੀ Punjabi Industry ਦੇ। ਉਹਨਾਂ ਦੀ ਅਦਾਕਾਰੀ ਇਸ ਫਿਲਮ ਦੇ ਵਿੱਚ ਬਾ ਕਮਾਲ ਦੇਖਣ ਨੂੰ ਮਿਲੀ। ਅਸੀਂ ਫਿਲਮ ਦੇ ਪ੍ਰੀਮੀਅਰ ਤੋਂ ਬਾਅਦ ਜਦੋਂ ਦਰਸ਼ਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਭ ਤੋਂ ਵਧੀਆ ਤਨਵੀ ਨਾਗੀ ਦੀ ਐਕਟਿੰਗ ਨੂੰ ਦੱਸਿਆ, ਤਨਵੀ ਨਾਗੀ ਦੀ ਐਕਟਿੰਗ ਦੀ ਬਹੁਤ ਸ਼ਲਾਘਾ ਕੀਤੀ। ਤਨਵੀ ਨਾਗੀ ਇਸ ਫਿਲਮ ਦੇ ਵਿੱਚ ਇੱਕ ਵਕੀਲ ਦੇ ਤੌਰ ਤੋਂ ਸ਼ੁਰੂ ਹੁੰਦਾ ਉਹਨਾਂ ਦਾ ਕਿਰਦਾਰ, ਬਾਅਦ ਚੋਂ ਅਫੇਅਰ ਵੀ ਚੱਲਦਾ, ਮਹਿਤਾਬ ਵਿਰਕ ਦੇ ਨਾਲ ਵਿਆਹ ਵੀ ਹੁੰਦਾ, ਸੱਸ ਨੂੰਹ ਦੀ ਸਾਨੂੰ ਲੜਾਈ ਵੀ ਦੇਖਣ ਨੂੰ ਮਿਲੀ ਤੇ ਬਾਅਦ ਦੇ ਵਿੱਚ ਇੰਟਰਵਲ ਤੋਂ ਬਾਅਦ ਉਹ ਚੋਣਾਂ ਦੇ ਵਿੱਚ ਵੀ ਖੜੇ ਹੋ ਜਾਂਦੇ ਨੇ। ਸਰਪੰਚੀ ਦੀ ਜੇ ਗੱਲ ਕਰੀਏ, ਫਿਲਮ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਦਸ ਸਾਲਾਂ ਤੋਂ ਜਿਹੜੀ ਪਿੰਡ ਦੀ ਸਰਪੰਚੀ ਸੀਗੀ ਅਨੀਤਾ ਦੇਵਗਨ ਦੇ ਕੋਲ ਹੀ ਸੀਗੀ ਤੇ ਉਹਨਾਂ ਦੇ ਜਾਣੀ ਕਿ ਕੁਝ ਗਲਤ ਕੰਮ ਵੀ ਕਰਦੇ ਸੀਗੇ, ਸਰਪੰਚੀ ਨੂੰ ਲੈ ਕੇ ਲੋਕਾਂ ਦੇ ਨਾਲ ਘਪਲਾ ਵੀ ਕਰਦੇ ਸੀਗੇ, ਪਰ ਉਹਨਾਂ ਦੇ ਖਿਲਾਫ ਕੋਈ ਵੀ ਖੜਾ ਨਹੀਂ ਹੁੰਦਾ ਸੀਗਾ। ਤਾਂ ਪਿੰਡ ਨੂੰ ਸੁਧਾਰਨ ਦੇ ਲਈ ਤਨਵੀ ਨਾਗੀ ਨੇ ਕਦਮ ਚੁੱਕਿਆ ਤੇ ਫਿਰ ਫਿਲਮ ਦੇ ਵਿੱਚ ਅਸੀਂ ਦੇਖਿਆ ਕਿ ਉਹ ਆਪਣੀ ਮਦਰ ਮਦਰ ਇਨ ਲਾਅ ਸੱਸ ਦੇ ਖਿਲਾਫ ਚੋਣਾਂ ਦੇ ਵਿੱਚ ਵੀ ਖੜੇ ਹੋ ਗਏ। ਚੋਣ ਪ੍ਰਚਾਰ ਦੋਨਾਂ ਪਾਸੋਂ ਜਾਰੀ ਸੀ, ਕੋਈ ਟਰੈਕਟਰ ਦੇ ਉੱਤੋਂ ਆ ਰਿਹਾ, ਕੋਈ ਜੀਪ ਦੇ ਉੱਤੋਂ ਆ ਰਿਹਾ, ਦੋਨਾਂ ਪਾਸੋਂ ਨਾਅਰੇ ਲੱਗ ਰਹੇ ਨੇ। ਅਸੀਂ ਫਿਰ ਤਨਵੀ ਨਾਗੀ ਦੇ ਨਾਲ ਗੱਲਬਾਤ ਵੀ ਕੀਤੀ ਸੀ। ਉਹਨਾਂ ਨੇ ਕਿਹਾ ਵੀ ਜੇ ਅਸਲ ਜ਼ਿੰਦਗੀ ਦੇ ਵਿੱਚ ਮੌਕਾ ਮਿਲੇ ਤਾਂ ਹੋ ਸਕਦਾ ਮੈਂ ਸਿਆਸਤ ਦੇ ਵਿੱਚ ਆ ਜਾਵਾਂ, ਪਰ ਮੈਨੂੰ ਇਹ ਜਿਹੜੇ ਸਿਆਸਤੀ ਜੋ ਸਿਆਸਤ ਦਾ ਟੱਚ ਸੀਗਾ ਫਿਲਮ ਦੇ ਵਿੱਚ, ਸਿਆਸਤ ਦਾ ਪਾਰਟ ਸੀਗਾ, ਉਹ ਕਰਕੇ ਮੈਨੂੰ ਬਹੁਤ ਮਜ਼ਾ ਆਇਆ। ਦੋਨਾਂ ਪਾਸਿਓਂ ਨਾਅਰੇ ਲੱਗ ਰਹੇ ਸੀਗੇ, ਬਿਲਕੁਲ ਅਸਲੀ ਲੱਗ ਰਿਹਾ ਸੀਗਾ। ਇਹ ਤਨਵੀ ਨਾਗੀ ਜੀ ਦਾ ਕਹਿਣਾ ਸੀਗਾ। ਤੇ ਇਸ ਤੋਂ ਬਾਅਦ ਜੇ ਨਿਸ਼ਾ ਬਾਨੋ ਦੀ ਗੱਲ ਕਰੀਏ, ਨਿਸ਼ਾ ਬਾਨੋ ਵੀ ਕਾਫੀ ਮੰਝੇ ਹੋਏ ਐਕਟਰਸ ਨੇ ਸਾਡੀ Punjabi Industry ਦੇ। ਉਹਨਾਂ ਨੇ ਇਸ ਫਿਲਮ ਦੇ ਜਾਣੀ ਕਿ ਇੱਕ ਕਹਿ ਲਈਏ ਵੀ ਜਾਨ ਪਾਤੀ। ਦੋਨਾਂ ਜਿਹੜੀ ਸੱਸ ਨੂੰਹ ਦੀ ਲੜਾਈ ਦੇਖਣ ਨੂੰ ਮਿਲੀ, ਉਹ ਜ਼ਿਆਦਾਤਰ ਕਹਿ ਲਈਏ ਜੇ ਇਹਨਾਂ ਦੇ ਨਿਸ਼ਾ ਬਾਨੋ ਨੇ ਅੱਗ ਦੇ ਵਿੱਚ ਪੈਟਰੋਲ ਪਾਉਣ ਦਾ ਹੀ ਕੰਮ ਕੀਤਾ। ਆਪਣੇ ਜਿਹੜੀ ਮੰਮੀ ਨੇਗੇ, ਆਪਣੇ ਮਦਰ ਨੇ, ਅਨੀਤਾ ਦੇਵਗਨ ਜੋ ਬਣੇ ਹੋਏ ਨੇ ਫਿਲਮ ਦੇ ਵਿੱਚ, ਉਹਨਾਂ ਨੂੰ ਭੜਕਾਉਣ ਦਾ ਕੰਮ ਕੀਤਾ। ਸਾਰੀ ਫਿਲਮ ਦੇ ਵਿੱਚ ਭੜਕਾਈ ਗਏ ਤਨਵੀ ਨਾਗੀ ਦੇ ਖਿਲਾਫ। ਸੋ ਇਹਨਾਂ ਦਾ ਜਿਹੜਾ ਜਾਣੀ ਕਿ ਕਿਰਦਾਰ ਸੀਗਾ ਉਹ ਬਹੁਤ ਇੰਪੋਰਟੈਂਟ ਰਿਹਾ ਫਿਲਮ ਦੇ ਵਿੱਚ। ਆਪਾਂ ਗੱਲ ਕਰੀਏ ਜੇ ਇਹ ਨਾ ਭੜਕਾਉਣੇ ਤਾਂ ਸੱਸ ਨੂੰਹ ਦੀ ਲੜਾਈ ਵੀ ਸਾਨੂੰ ਇੰਨੀ ਦੇਖਣ ਨੂੰ ਨਾ ਮਿਲਦੀ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਪੰਜਾਬੀਆਂ ਦੇ ਜਿਹੜੇ ਮਸ਼ਹੂਰ ਕਾਮੇਡੀਅਨ ਨੇ, ਦਰਸ਼ਕ ਬਹੁਤ ਪਿਆਰ ਦਿੰਦੇ ਨੇ ਉਹਨਾਂ ਨੂੰ, ਹਰਬੀ ਸੰਘਾ ਜੀ। ਹਰਬੀ ਸੰਘਾ ਜੀ ਦਾ ਕਿਰਦਾਰ ਕਿਰਦਾਰ ਆ ਜਿਹੜੀ ਉਹਨੇ ਇਸ ਫਿਲਮ ਦੇ ਵਿੱਚ ਪੂਰੀ ਤਰ੍ਹਾਂ ਜਾਨ ਪਾ ਦਿੱਤੀ। ਦਰਸ਼ਕਾਂ ਨੇ ਉਹ ਇਹਨਾਂ ਦੇ ਕਿਰਦਾਰ ਨੂੰ ਜਿੰਨਾ ਮਾਣਿਆ, ਜਿੰਨਾ ਆਨੰਦ ਜਾਣੀ ਕਿ ਦਰਸ਼ਕਾਂ ਨੇ ਇਹਨਾਂ ਦੇ ਕਿਰਦਾਰ ਨੂੰ ਦੇਖ ਕੇ ਮਾਣਿਆ, ਜਿੰਨਾ ਇੰਜੋਏ ਕੀਤਾ ਇਹਨਾਂ ਦੇ ਕਿਰਦਾਰ ਨੂੰ, ਇੰਨਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੇ ਕਿਰਦਾਰ ਨੂੰ ਜਾਣੀ ਕਿ ਪਿਆਰ ਦਿੱਤਾ ਹੋਊਗਾ ਦਰਸ਼ਕਾਂ ਨੇ ਇਸ ਫਿਲਮ ਦੇ ਵਿੱਚ। ਇਸ ਫਿਲਮ ਦੇ ਵਿੱਚ ਜਦੋਂ ਅਸੀਂ ਪ੍ਰੀਮੀਅਰ ਤੋਂ ਬਾਅਦ ਜਿਹੜੀ ਗੱਲ ਕੀਤੀ, ਦਰਸ਼ਕਾਂ ਦੇ ਨਾਲ ਗੱਲਬਾਤ ਕੀਤੀ, ਫਿਲਮ ਦੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਹਰਬੀ ਸੰਘਾ ਇਸ ਫਿਲਮ ਦੇ ਇੱਕ ਬੇਹੱਦ ਮਹੱਤਵਪੂਰਨ ਕਿਰਦਾਰ ਸਾਨੂੰ ਜਾਣਨ ਨੂੰ ਮਿਲੇ। ਉਹਨਾਂ ਨੇ ਕਿਹਾ ਵੀ ਸੈੱਟ ਦੇ ਉੱਤੇ ਵੀ ਹਰਬੀ ਸੰਘਾ ਜੀ ਮਸਤੀ ਕਰਦੇ ਰਹਿੰਦੇ ਸੀਗੇ। ਅਸੀਂ ਅਕਸ਼ਿਤਾ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਸੈੱਟ ਦੇ ਉੱਤੇ ਸਾਨੂੰ ਵੱਧ ਮਸਤੀ ਕੌਣ ਕਰਦਾ ਸੀਗਾ, ਤਾਂ ਉਹਨਾਂ ਨੇ ਉਹਨਾਂ ਦਾ ਬਹੁਤ ਖੂਬਸੂਰਤ ਜਵਾਬ ਸੀਗਾ ਕਿ ਹਰਬੀ ਸੰਘਾ ਜੀ ਜਿਹੜੇ ਫਿਲਮ ਦੇ ਵਿੱਚ ਵੀ ਸਾਨੂੰ ਬਹੁਤ ਵਧੀਆ ਮਜ਼ੇਦਾਰ ਉਹਨਾਂ ਦੇ ਪੰਚ, ਮਜ਼ੇਦਾਰ ਡਾਇਲੋਗ, ਕਾਫੀ ਹਾਸਮਈ ਐਕਟਿੰਗ ਉਹਨਾਂ ਦੀ ਸਾਨੂੰ ਕਾਮੇਡੀ ਦੇਖਣ ਨੂੰ ਮਿਲੀ। ਉਹਨਾਂ ਨੇ ਕਿਹਾ ਵੀ ਫਿਲਮ ਦੇ ਉੱਤੇ ਵੀ, ਫਿਲਮ ਦੇ ਸੈੱਟ ਦੇ ਉੱਤੇ ਵੀ ਉਹੀ ਸਾਡਾ ਮਨ ਲਾਈ ਰੱਖਦੇ ਸੀਗੇ, ਵੀ ਉਹਨਾਂ ਦੇ ਜਿਹੜੇ ਪੰਚ ਨੇ ਅਸਲੀ ਜ਼ਿੰਦਗੀ ਦੇ ਵਿੱਚ ਸਾਡਾ ਮਨ ਲਾਈ ਰੱਖਦੇ ਸੀਗੇ। ਇਸ ਤੋਂ ਬਾਅਦ ਜੇ ਗੱਲ ਕਰੀਏ ਆਕਾਂਸ਼ਾ ਦੀ, ਫਿਲਮ ਦੇ ਜੇ ਆਪਾਂ ਗੱਲ ਕਰੀਏ ਤਾਂ ਕਾਮੇਡੀ ਕਾਫੀ ਦੇਖਣ ਨੂੰ ਮਿਲੀ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਕਾਂਸ਼ਾ ਸਰੀਨ ਦੀ, ਆਕਾਂਸ਼ਾ ਸਰੀਨ ਵੀ ਸਾਡੀ Punjabi Industry ਦੇ ਬਹੁਤ ਖੂਬਸੂਰਤ ਅਦਾਕਾਰਾ ਨੇ, ਬਹੁਤ ਪੰਜਾਬੀ ਗਾਣਿਆਂ ਦੇ ਵਿੱਚ ਆਪਣੀ ਮਾਡਲਿੰਗ ਵੀ ਕਰ ਚੁੱਕੇ ਨੇ, ਬਹੁਤ ਪੰਜਾਬੀ ਫਿਲਮ ਦਾ ਹਿੱਸਾ ਵੀ ਬਣ ਚੁੱਕੇ ਨੇ। Ni Main Sass Kuttni ਦੋ ਦੇ ਵਿੱਚ ਵੀ ਇਹਨਾਂ ਦਾ ਬਹੁਤ ਹੀ ਇੰਪੋਰਟੈਂਟ ਜਿਹੜਾ ਕਿਰਦਾਰ ਦੇਖਣ ਨੂੰ ਮਿਲਿਆ। ਹਾਲਾਂਕਿ ਫਿਲਮ ਕਾਮੇਡੀ ਸੀਗੀ, ਬਹੁਤ ਮਜ਼ੇਦਾਰ ਪੰਚ ਸੀਗੇ ਇਸ ਫਿਲਮ ਦੇ ਵਿੱਚ, ਪਰ ਆਕਾਂਸ਼ਾ ਸਰੀਨ ਦੀ ਐਕਟਿੰਗ ਨੇ ਦਰਸ਼ਕਾਂ ਨੂੰ ਕੁਝ ਕੁ ਪਲਾਂ ਲਈ ਇਮੋਸ਼ਨਲ ਜ਼ਰੂਰ ਕਰ ਦਿੱਤਾ। ਅਸੀਂ ਫਿਲਮ ਜਦੋਂ ਦੇਖ ਰਹੇ ਸੀਗੇ, ਥੀਏਟਰ ਦੇ ਵਿੱਚ ਬਹਿ ਕੇ ਪ੍ਰੀਮੀਅਰ ਦੇਖ ਰਹੇ ਸੀਗੇ, ਤਾਂ ਕੁਝ ਕੁ ਮਹਿਲਾਵਾਂ ਕਹਿ ਲਈਏ, ਕੁਝ ਕੁ ਦਰਸ਼ਕ ਸਾਨੂੰ ਥੋੜ੍ਹੇ ਇਮੋਸ਼ਨਲ ਦੇ ਨਾਲ ਨਾਲ ਰੋਂਦੇ ਵੀ ਦਿਖਾਈ ਦਿੱਤੇ। ਐਨੀ ਜ਼ਿਆਦਾ ਕਿ ਭਾਵੁਕ ਐਕਟਿੰਗ ਉਹਨਾਂ ਦੀ ਸਾਨੂੰ ਫਿਲਮ ਦੇ ਵਿੱਚ ਦੇਖਣ ਨੂੰ ਮਿਲੀ। ਉਹ ਫਿਲਮ ਦੇ ਵਿੱਚ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਦੇ ਹਸਬੈਂਡ, ਉਹਨਾਂ ਦੀ ਸੱਸ ਉਹਨਾਂ ਦੇ ਨਾਲ ਕੁੱਟਮਾਰ ਕਰਦੇ ਨੇ ਕਿ ਦਾਜ ਨੂੰ ਲੈ ਕੇ ਜਿਹੜਾ ਸੀਨ ਦਿਖਾਇਆ ਗਿਆ ਕਿ ਆਕਾਂਸ਼ਾ ਸਰੀਨ ਦੇ ਉੱਤੋਂ, ਆਕਾਂਸ਼ਾ ਸਰੀਨ ਕੋਲੋਂ ਦਾਜ ਮੰਗਿਆ ਜਾਂਦਾ, ਦਾਜ ਦੇ ਵਿੱਚ ਗੱਡੀ ਮੰਗੀ ਜਾਂਦੀ ਹੈ, ਪਰ ਉਹਨਾਂ ਦੇ ਜਿਹੜੇ ਫਾਦਰ ਨੇ ਉਹ ਸਮਰੱਥ ਨਹੀਂ ਸੀਗੇ ਤੇ ਉਸ ਨੂੰ ਲੈ ਕੇ ਕੀ ਗੱਲਬਾਤ ਚੱਲਦੀ ਹੈ ਪੰਚਾਇਤ ਦੇ ਵਿੱਚ ਵੀ ਆਕਾਂਸ਼ਾ ਸਰੀਨ ਨੂੰ ਜਿਹੜਾ ਕੋਈ ਖਾਸ ਸਮਰਥਨ ਨਹੀਂ ਮਿਲਦਾ ਤੇ ਇਸ ਤੋਂ ਤੰਗ ਹੋ ਕੇ ਅੰਤ ਦੇ ਵਿੱਚ ਆਕਾਂਸ਼ਾ ਸਰੀਨ ਸੁਸਾਈਡ ਕਰ ਲੈਂਦੇ ਨੇ। ਉਹ ਚਲੋ ਕਾਫੀ ਅਸੀਂ ਕਹਾਣੀ ਨਹੀਂ ਵੀ ਖੋਲ੍ਹਦੇ ਹੈਗੇ, ਦਰਸ਼ਕ ਆਪਣੇ ਆਪ ਦੇਖਣਗੇ ਜਾ ਕੇ। ਤੇ ਇਹਨਾਂ ਦਾ ਜਿਹੜਾ ਕਿਰਦਾਰ ਸੀਗਾ ਉਹਨਾਂ ਨੇ ਦਰਸ਼ਕਾਂ ਨੂੰ ਕੁਝ ਕੁ ਪਲਾਂ ਲਈ ਰੋਣ ਲਈ ਜਾਂ ਕਹਿ ਲਈਏ ਇਮੋਸ਼ਨਲ ਹੋਣ ਲਈ ਮਜਬੂਰ ਜ਼ਰੂਰ ਕੀਤਾ। ਤੇ ਅਨੀਤਾ ਦੇਵਗਨ, ਇਹਨਾਂ ਨੂੰ ਕੌਣ ਭੁੱਲ ਸਕਦਾ ਹੈ, ਫਿਲਮ ਦੀ ਲੀਡ ਐਕਟਰੈਸ ਨੇ, ਸਰਪੰਚਣੀ ਦਿਖਾਏ ਗਏ ਨੇ ਫਿਲਮ ਦੇ ਵਿੱਚ, ਸੱਸ ਨੇ, ਇਹਨਾਂ ਦੇ ਸੱਸ ਵੀ ਨੇ ਇਹ ਫਿਲਮ ਦੇ ਵਿੱਚ, ਨੂੰਹ ਵੀ ਨੇ, ਨਿਰਮਲ ਰਿਸ਼ੀ ਦੀ ਨੂੰਹ ਬਣੇ ਹੋਏ ਨੇ ਇਹ ਫਿਲਮ ਦੇ ਵਿੱਚ, ਤੇ ਤਨਵੀ ਨਾਗੀ ਨੇ, ਅਕਸ਼ਿਤਾ ਸ਼ਰਮਾ ਨੇ ਉਹਨਾਂ ਦੀ ਸੱਸ ਬਣੇ ਹੋਏ ਨੇ ਫਿਲਮ ਦੇ ਵਿੱਚ। ਦੋਨਾਂ ਪਾਸੇ ਲੜਾਈ ਚੱਲਦੀ ਹੈ, ਦੋਨਾਂ ਪਾਸੇ ਤੰਗ ਪਰੇਸ਼ਾਨ ਨੇ। ਇੱਕ ਪਾਸੇ ਕਹਿ ਲਈਏ ਆਪਣੇ ਜਵਾਈ ਕਰਮਜੀਤ ਅਨਮੋਲ ਜਿਹੜੇ ਬਣੇ ਹੋਏ ਨੇ, ਉਹਨਾਂ ਤੋਂ ਵੀ ਪਰੇਸ਼ਾਨ ਨੇ। ਕਾਫੀ ਇਹਨਾਂ ਦੇ ਜਿਵੇਂ ਕਹਿ ਲਈਏ ਮਜ਼ੇਦਾਰ ਪੰਚ ਜਿਹੜੇ ਦੇਖਣ ਨੂੰ ਮਿਲੇ, ਕਾਫੀ ਤਲਖੀ ਵੀ ਦੇਖਣ ਨੂੰ ਮਿਲੀ ਸਾਨੂੰ ਫਿਲਮ ਦੇ ਵਿੱਚ। ਜਦੋਂ ਚੋਣਾਂ ਹੁੰਦੀਆਂ ਨੇ ਕਿ ਦੋਨਾਂ ਪਾਸੋਂ ਨਾਅਰੇਬਾਜ਼ੀ ਚੱਲਦੀ ਹੈ, ਜਦੋਂ ਜਿਵੇਂ ਕਹਿ ਲਈਏ ਕਿ ਦੋਨਾਂ ਪਾਸੋਂ ਨਾਅਰੇ ਲੱਗਦੇ ਨੇ, ਇਹਨਾਂ ਦੀ ਜਿਹੜੀ ਐਕਟਿੰਗ ਸੀਗੀ ਉਹਨਾਂ ਨੇ ਫਿਲਮ ਦੇ ਵਿੱਚ ਜਿਵੇਂ ਕਹਿ ਲਈਏ ਜਿਹੜੀ ਇੱਕ ਪੂਰਨ ਸਰਪੰਚਣੀ ਹੁੰਦੀ ਹੈ ਪਿੰਡ ਦੀ, ਉਹਨਾਂ ਦੀ ਇਹਨਾਂ ਨੇ ਐਕਟਿੰਗ ਬਾਖੂਬੀ ਨਿਭਾਈ, ਸੱਸ ਦੀ ਐਕਟਿੰਗ ਇਹਨਾਂ ਨੇ ਬਾਖੂਬੀ ਨਿਭਾਈ। ਤਨਵੀ ਨਾਗੀ ਦੇ ਨਾਲ ਜਿਹੜੀ ਇਹਨਾਂ ਨੇ ਲੜਾਈ ਕੀਤੀ ਹੈ, ਮੈਂ ਕਹਿੰਦਾ ਉਹਨਾਂ ਨੇ ਫਿਲਮ ਦੇ ਵਿੱਚ ਪੂਰੀ ਤਰ੍ਹਾਂ ਜਾਨ ਪਾ ਦਿੱਤੀ। ਦਰਸ਼ਕ ਬਹੁਤ ਹੱਸੇ ਵੀ ਇਹਨਾਂ ਦੀ ਐਕਟਿੰਗ ਨੂੰ ਦੇਖ ਕੇ। ਜਿਹੜੇ ਪੰਚ ਸੀਗੇ, ਜਿਵੇਂ ਕਹਿ ਲਈਏ ਜਦੋਂ ਤਨਵੀ ਨਾਗੀ ਐਂਡ ਤੇ ਫਿਲਮ ਦੇ ਵਿੱਚ, ਫਿਲਮ ਦੇ ਐਂਡ ਤੇ ਜਦੋਂ ਭੂਤ ਬਣ ਜਾਂਦੇ ਆ, ਇਹਨਾਂ ਨੂੰ ਡਰਾਉਂਦੇ ਆ, ਇਹਨਾਂ ਦੇ ਜਿਹੜੇ ਮੇਕਅਪ ਸੀਗਾ, ਵਾਲ ਵਗੈਰਾ ਖਿਲਰੇ ਹੋਏ ਸੀਗੇ, ਇਹਨਾਂ ਦੇ ਫੇਸ ਐਕਸਪ੍ਰੈਸ਼ਨ ਸੀਗੇ, ਉਹਨਾਂ ਨੂੰ ਦੇਖ ਕੇ ਦਰਸ਼ਕਾਂ ਨੇ ਖੂਬ ਆਨੰਦ ਮਾਣਿਆ, ਦਰਸ਼ਕ ਖੂਬ ਹੱਸਦੇ ਵੀ ਦਿਖਾਈ ਦਿੱਤੇ। ਤੇ ਸ਼ਵਿੰਦਰ ਮਾਹਲ ਨੇ ਕਿ ਜਿਹੜੇ Punjabi Industry ਦੇ ਬਹੁਤ ਪੁਰਾਣੇ ਕਲਾਕਾਰ ਨੇਗੇ, ਸੀਨੀਅਰ ਕਲਾਕਾਰ ਨੇ, ਇਹ ਵੀ ਫਿਲਮ ਦੇ ਵਿੱਚ ਜਾਣੀ ਕਿ ਇੱਕ ਕਹਿ ਲਈਏ ਸਾਈਡ ਰੋਲ ਹੈ ਇਹਨਾਂ ਦਾ, ਪਰ ਬਹੁਤ ਇੰਪੋਰਟੈਂਟ ਰੋਲ ਆ। ਆਕਾਂਸ਼ਾ ਸਰੀਨ ਜਿਨ੍ਹਾਂ ਦੇ ਕੋਲੋਂ ਦਾਜ ਮੰਗਿਆ ਜਾਂਦਾ, ਦਾਜ ਦੇ ਵਿੱਚ ਗੱਡੀ ਮੰਗੀ ਜਾਂਦੀ ਆ, ਉਹਨਾਂ ਦੇ ਇਹ ਫਾਦਰ ਸੀਗੇ। ਇਹਨਾਂ ਦੀ ਜਿਹੜੀ ਐਕਟਿੰਗ ਸੀਗੀ, ਰੋਣ ਵਾਲੀ ਐਕਟਿੰਗ ਸੀਗੀ, ਉਹਨਾਂ ਨੇ ਵੀ ਦਰਸ਼ਕਾਂ ਨੂੰ ਕਾਫੀ ਇਮੋਸ਼ਨਲ ਹੋਣ ਨੂੰ ਮਜਬੂਰ ਕਰ ਦਿੱਤਾ। ਇਸ ਤੋਂ ਅੱਗੇ ਜੇ ਗੱਲ ਕਰੀਏ ਰੁਪਿੰਦਰ ਰੂਪੀ, ਰੁਪਿੰਦਰ ਰੂਪੀ ਵੀ ਜਿਵੇਂ ਕਹਿ ਲਈਏ ਅਕਸ਼ਿਤਾ ਸ਼ਰਮਾ ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਨਹੀਂ, ਰੁਪਿੰਦਰ ਰੂਪੀ ਦੀ ਜੇ ਗੱਲ ਕਰ ਲਈਏ, ਆਕਾਂਸ਼ਾ ਸਰੀਨ ਸੀਗੇ ਜਿਨ੍ਹਾਂ ਦੇ ਕੋਲੋਂ ਦਾਜ ਮੰਗਿਆ ਜਾਂਦਾ ਸੀਗਾ ਤੇ ਰੁਪਿੰਦਰ ਰੂਪੀ ਉਹਨਾਂ ਦੀ ਸੱਸ ਬਣੇ ਹੋਏ ਨੇ ਫਿਲਮ ਦੇ ਵਿੱਚ। ਕਾਫੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਵੀ ਨਜ਼ਰ ਆਏ ਨੇ ਕਿ ਹਾਲਾਂਕਿ ਐਂਡ ਦੇ ਵਿੱਚ ਇਹਨਾਂ ਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ। ਚਲੋ ਦਰਸ਼ਕ ਆਪਣੇ ਆਪ ਫਿਲਮ ਦੇ ਵਿੱਚ ਦੇਖ ਹੀ ਲੈਣਗੇ, ਬਹੁਤ ਮਜ਼ੇਦਾਰ ਸਟੋਰੀ ਹੈ। ਜਾਣੀ ਕਿ ਰੁਪਿੰਦਰ ਰੂਪੀ ਬਹੁਤ ਪੁਰਾਣੇ ਕਲਾਕਾਰਾਂ ਨੇ Punjab, ਬਹੁਤ ਪੁਰਾਣੇ ਅਦਾਕਾਰਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ, ਉਹਨਾਂ ਨੇ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ। ਦਰਸ਼ਕਾਂ ਨੇ ਉਹਨਾਂ ਦੇ ਕੰਮ ਨੂੰ ਵੀ ਬਹੁਤ ਖੂਬ ਪਿਆਰ ਦਿੱਤਾ। ਅਕਸ਼ਿਤਾ ਸ਼ਰਮਾ ਦੇ ਨਾਲ ਜੇ ਅਸੀਂ ਗੱਲ ਕਰੀਏ, ਅਕਸ਼ਿਤਾ ਸ਼ਰਮਾ ਫਿਲਮ ਦੇ ਵਿੱਚ ਕਾਫੀ Ni Main Sass Kuttni ਇੱਕ ਦੇ ਵਿੱਚ ਆਪਣੀ ਸੱਸ ਨੂੰ ਕੁੱਟਦੇ, ਸੰਦੂਕਾਂ ਦੇ ਓਹਲੇ ਜਾ ਕੇ ਕੁੱਟਦੇ ਦਿਖਾਈ ਵੀ ਦਿੱਤੇ ਸੀਗੇ। ਇਸ ਫਿਲਮ ਦੇ ਵਿੱਚ ਫਿਲਹਾਲ ਲਈ ਅਕਸ਼ਿਤਾ ਸ਼ਰਮਾ ਨੂੰ ਉਹ ਮੌਕਾ ਤਾਂ ਨਹੀਂ ਮਿਲਿਆ, ਪਰ ਬਹੁਤ ਵਧੀਆ ਜਿਹੜਾ ਕਹਿ ਲਈਏ ਕਿਰਦਾਰ ਦੇਖਣ ਨੂੰ ਮਿਲਿਆ। ਗੁਰਪ੍ਰੀਤ ਘੁੱਗੀ ਦੀ ਵਾਈਫ ਬਣੇ ਹੋਏ ਨੇ ਫਿਲਮ ਦੇ ਵਿੱਚ, ਵਧੀਆ ਕਿਰਦਾਰ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਅਕਸ਼ਿਤਾ ਸ਼ਰਮਾ ਦੇ ਜਿਹੜੇ ਰੀਅਲ ਲਾਈਫ ਦੇ ਬੱਚੇ ਨੇ, ਉਹ ਵੀ ਸਾਨੂੰ ਫਿਲਮ ਦੇ ਵਿੱਚ ਕਲਾਕਾਰੀ ਦੇ ਕਰ ਅਦਾਕਾਰੀ ਕਰਦੇ ਦੇਖਣ ਨੂੰ ਮਿਲੇ। ਉਹਨਾਂ ਦਾ ਕਾਫੀ ਮਜ਼ੇਦਾਰ, ਜਿਵੇਂ ਕਹਿ ਲਈਏ ਕਾਫੀ ਵਧੀਆ ਐਕਟਿੰਗ ਕੀਤੀ, ਕਾਫੀ ਮਜ਼ੇਦਾਰ ਉਹਨਾਂ ਨੇ ਪੰਚ ਮਾਰੇ ਫਿਲਮ ਦੇ ਵਿੱਚ। ਤੇ ਜਦੋਂ ਅਸੀਂ ਫਿਲਮ ਦੇ ਪ੍ਰੀਮੀਅਰ ਤੋਂ ਬਾਅਦ ਅਕਸ਼ਿਤਾ ਸ਼ਰਮਾ ਦੇ ਨਾਲ ਇਸ ਟੌਪਿਕ ਨੂੰ ਲੈ ਕੇ ਗੱਲਬਾਤ ਕੀਤੀ ਸੀ ਕਿ ਐਜ਼ ਏ ਮਦਰ ਤੁਸੀਂ ਕਿ ਕਿਵੇਂ ਦੇਖਦੇ ਹੋ ਆਪਣੇ ਬੱਚਿਆਂ ਦੀ ਐਕਟਿੰਗ ਨੂੰ, ਕਿੰਨਾ ਕੁ ਮਾਣ ਮਹਿਸੂਸ ਹੁੰਦਾ, ਤਾਂ ਉਹਨਾਂ ਦਾ ਚਿਹਰਾ ਵੀ ਸਾਨੂੰ ਬਾਗੋ ਬਾਗ ਦੇਖਣ ਨੂੰ ਮਿਲਿਆ। ਉਹਨਾਂ ਨੇ ਕਿਹਾ ਵੀ ਮੈਨੂੰ ਆਪਣੇ ਬੱਚਿਆਂ ਦੀ ਐਕਟਿੰਗ ਦੇ ਉੱਤੇ ਬਹੁਤ ਮਾਣ ਆ ਤੇ ਮੇਰੇ ਬੱਚੇ ਜਿਹੜੇ ਹੈਗੇ ਨੇ ਵਿਸ਼ਵ ਦੇ ਸਭ ਤੋਂ ਵਧੀਆ ਐਕਟਰ ਬਣਨਗੇ, ਇਹ ਉਹਨਾਂ ਨੇ ਇੱਛਾ ਵੀ ਜਤਾਈ ਸੀਗੀ। ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਰਵਿੰਦਰ ਮੰਡ ਦੀ, ਰਵਿੰਦਰ ਮੰਡ ਦਾ ਹਾਲਾਂਕਿ ਸਾਈਡ ਕਿਰਦਾਰ ਦੇਖਣ ਨੂੰ ਮਿਲਿਆ ਇਸ ਫਿਲਮ ਦੇ ਵਿੱਚ, ਪਰ ਬਹੁਤ ਮਜ਼ੇਦਾਰ ਕਿਰਦਾਰ ਸੀਗਾ। ਇਹਨਾਂ ਨੇ ਫਿਲਮ ਦੇ ਵਿੱਚ ਪੱਤਰਕਾਰ ਦੀ ਭੂਮਿਕਾ ਨਿਭਾਈ। ਗੱਲ ਪਿੰਡ ਦੀ ਬੜੀ ਛੇਤੀ ਖਿੰਡਦੀ ਇਹਨਾਂ ਦਾ ਪੰਚ ਸੀਗਾ, ਜਿਹੜਾ ਕਹਿ ਲਈਏ ਤਕੀਆ ਕਲਾਮ ਸੀਗਾ ਫਿਲਮ ਫਿਲਮ ਦੇ ਵਿੱਚ। ਕਾਫੀ ਜਦੋਂ ਅਨੀਤਾ ਦੇਵਗਨ ਦੇ ਨਾਲ ਵੀ ਗੱਲ ਕਰਦੇ ਨੇ, ਤਨਵੀ ਨਾਗੀ ਦੇ ਨਾਲ ਵੀ ਗੱਲ ਕਰਦੇ ਨੇ, ਨਿਰਮਲ ਰਿਸ਼ੀ ਦੇ ਨਾਲ ਵੀ ਗੱਲ ਕਰਦੇ ਨੇ। ਇਸ ਤੋਂ ਇਲਾਵਾ ਨੀਟੂ ਸ਼ਟਰਾਂ ਵਾਲੇ ਦੇ ਨਾਲ ਵੀ ਇਹ ਗੱਲ ਕਰਦੇ ਦਿਖਾਈ ਦਿੰਦੇ ਨੇ। ਕਾਫੀ ਮਜ਼ੇਦਾਰ ਪੰਚ ਮਾਰਦੇ ਨੇ, ਬਹੁਤ ਕਾਮੇਡੀ ਹੈ ਫਿਲਮ ਦੇ ਵਿੱਚ, ਦਰਸ਼ਕਾਂ ਨੂੰ ਆਨੰਦ ਜ਼ਰੂਰ ਆਵੇਗਾ ਇਹਨਾਂ ਦੀ ਐਕਟਿੰਗ ਦੇਖ ਕੇ। ਇਸ ਤੋਂ ਬਾਅਦ ਜੇ ਗੱਲ ਕਰੀਏ ਸੁਖਵਿੰਦਰ ਰਾਜ ਦੀ, ਸੁਖਵਿੰਦਰ ਰਾਜ ਆਕਾਂਸ਼ਾ ਸਰੀਨ ਦੇ ਜਿਹੜੇ ਹਸਬੈਂਡ ਬਣੇ ਹੋਏ ਨੇ, ਇਹ ਇਹ ਡੋਮੈਸਟਿਕ ਵਾਇਲੈਂਸ ਕਰਦੇ ਦਿਖਾਈ ਦਿੰਦੇ ਨੇ, ਉਹਨਾਂ ਨੂੰ ਕੁੱਟਦੇ ਮਾਰਦੇ ਦਿਖਾਈ ਦਿੰਦੇ ਨੇ। ਹਾਲਾਂਕਿ ਬਾਅਦ ਦੇ ਵਿੱਚ ਇਹਨਾਂ ਨੂੰ ਵੀ ਰੁਪਿੰਦਰ ਰੂਪੀ ਦੇ ਨਾਲ ਪੁਲਿਸ ਫੜ ਕੇ ਲੈ ਜਾਂਦੀ ਹੈ। ਪਰ ਇਹਨਾਂ ਦੀ ਜਿਹੜੀ ਕਹਿ ਲਈਏ ਨੈਗੇਟਿਵ ਐਕਟਿੰਗ ਸੀਗੀ, ਉਹਨਾਂ ਨੂੰ ਉਹਨਾਂ ਦੀ ਇਹਨਾਂ ਦੀ ਨੈਗੇਟਿਵ ਐਕਟਿੰਗ ਨੂੰ ਦਰਸ਼ਕਾਂ ਨੇ ਕਾਫੀ ਨਫ਼ਰਤ ਵੀ ਦਿੱਤੀ, ਜੋ ਕਿ ਆਪਣੇ ਆਪ ਦੇ ਵਿੱਚ ਕੰਪਲੀਮੈਂਟ ਹੈ ਇਹਨਾਂ ਦੀ ਐਕਟਿੰਗ ਦੇ ਲਈ ਕਿ ਇਹਨਾਂ ਨੇ ਨੈਗੇਟਿਵ ਐਕਟਿੰਗ ਇੰਨੀ ਜ਼ਿਆਦਾ ਵਧੀਆ ਕੀਤੀ ਕਿ ਲੋਕਾਂ ਨੇ ਉਹਨੂੰ ਇੰਨਾ ਖੂਬ ਪਿਆਰ ਦਿੱਤਾ ਤੇ ਉਹ ਜਿਹੜੀ ਅਸਲੀ ਉਹ ਲੱਗ ਰਹੀ ਸੀ ਕਿ ਅਸਲ ਦੇ ਵਿੱਚ ਵੀ ਸੁਖਵਿੰਦਰ ਰਾਜ ਇੱਦਾਂ ਦਾ ਹੀ ਕਿਰਦਾਰ ਰੱਖਦੇ ਨੇ। ਇਸ ਤੋਂ ਅੱਗੇ ਜੇ ਗੱਲ ਕਰੀਏ ਹੋਰ ਅਦਾਕਾਰਾਂ ਦੀ, ਤਾਂ ਬੱਚੇ ਜਿਹੜੇ ਦੇਖਣ ਨੂੰ ਮਿਲੇ ਦਿਲਨੂਰ ਐਂਜਲ ਦੇਖਣ ਨੂੰ ਮਿਲੇ, ਅਮਰੀਨ ਭੁੱਲਰ ਦੇਖਣ ਨੂੰ ਮਿਲੇ, ਬੱਚੇ ਸੀਗੇ ਜਿਹੜੇ ਫਿਲਮ ਦੇ ਵਿੱਚ ਉਹ ਵੀ ਦੇਖਣ ਨੂੰ ਮਿਲੇ। ਬੱਚਿਆਂ ਦਾ ਕਿਰਦਾਰ ਸੀਗਾ ਜਿਹੜਾ ਕਾਫੀ ਵਧੀਆ ਕਿਰਦਾਰ ਦੇਖਣ ਨੂੰ ਮਿਲਿਆ, ਕਾਫੀ ਮੰਜੇ ਹੋਏ ਜਿਹੜੇ ਕਹਿ ਲਈਏ ਐਕਟਿੰਗ ਉਹਨਾਂ ਦੇ ਵੱਲੋਂ ਕਰਵਾਈ ਗਈ ਮੋਹਿਤ ਬਨਵੈਤ ਦੇ ਕੋਲੋਂ। ਹਾਲਾਂਕਿ ਮੋਹਿਤ ਬਨਵੈਤ ਦੀ ਜੇ ਆਪਾਂ ਗੱਲ ਕਰੀਏ, ਡਾਇਰੈਕਟਰ ਨੇ ਇਸ ਫਿਲਮ ਦੇ, ਸਭ ਤੋਂ ਵੱਡਾ ਭਾਰ ਸੀਗਾ ਉਹਨਾਂ ਦੇ ਮੋਢਿਆਂ ਤੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਪ੍ਰੀਮੀਅਰ ਤੋਂ ਬਾਅਦ ਜਦੋਂ ਕਿ ਚੈਲੰਜ ਹੁੰਦਾ ਆਪਣੇ ਆਪ ਦੇ ਵਿੱਚ, ਕਿਉਂਕਿ Ni Main Sass Kuttni ਇੱਕ ਬਹੁਤ ਵੱਡੀ ਹਿੱਟ ਗਈ ਸੀਗੀ, ਕਾਫੀ ਪਿਆਰ ਦਿੱਤਾ ਸੀਗਾ ਦਰਸ਼ਕਾਂ ਨੇ ਉਸ ਫਿਲਮ ਨੂੰ। ਉਸ ਤੋਂ ਬਾਅਦ ਚੈਲੰਜ ਹੁੰਦਾ ਦਰਸ਼ਕਾਂ ਦੀ ਜਿਹੜੀ ਕਹਿ ਲਈਏ ਵੀ ਐਕਸਪੈਕਟ ਐਕਸਪੈਕਟੇਸ਼ਨ ਹੁੰਦੀ ਆ ਵੀ ਜਿਹੜਾ ਸੀਕੁਐਂਸ ਆ ਫਿਲਮ ਦਾ ਦੂਜਾ ਪਾਰਟ ਆ ਉਹ ਜ਼ਿਆਦਾ ਵਧੀਆ ਬਣੇ। ਹਾਲਾਂਕਿ ਬਹੁਤ ਫਿਲਮਾਂ ਅਸੀਂ ਦੇਖੀਆਂ ਵੀ ਜਿਨ੍ਹਾਂ ਦਾ ਸੀਕੁਐਂਸ ਸੀਗਾ, ਦੂਜਾ ਪਾਰਟ ਸੀਗਾ, ਉਹ ਬਿਲਕੁਲ ਮੈਚ ਨਹੀਂ ਕਰ ਰਿਹਾ ਸੀਗਾ, ਜਾਂ ਕਹਿ ਲਈਏ ਵੀ ਪਹਿਲੇ ਭਾਗ ਦੇ ਮੁਕਾਬਲੇ ਜ਼ਿਆਦਾ ਪ੍ਰਵਾਨ ਨਹੀਂ ਚੜ੍ਹਿਆ। ਪਰ ਇਸ ਫਿਲਮ ਦਾ ਜਿਹੜਾ Ni Main Sass Kuttni ਦੋ ਆ, ਸੀਕੁਐਂਸ ਆ ਵਨ ਦਾ ਜਿਹੜਾ, ਇਹ ਦਰਸ਼ਕਾਂ ਇਹਨੂੰ ਬਹੁਤ ਖੂਬ ਪਿਆਰ ਦੇ ਰਹੇ ਨੇ, ਕਾਫੀ ਪ੍ਰਵਾਨ ਵੀ ਕਰ ਰਹੇ ਨੇ। ਅਸੀਂ ਜਦੋਂ ਦਰਸ਼ਕਾਂ ਦੇ ਨਾਲ ਗੱਲਬਾਤ ਕੀਤੀ, ਫਿਲਮ ਦੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਉਹਨਾਂ ਨੇ ਪਲੱਸ ਹੀ ਦਿੱਤਾ ਸੈਕੰਡ ਪਾਰਟ ਆ ਜਿਹੜਾ Ni Main Sass Kuttni ਦੋ ਆ, ਉਹਨੂੰ Ni Main Sass Kuttni ਇੱਕ ਦੇ ਨਾਲੋਂ ਪਲੱਸ ਪੁਆਇੰਟ ਹੀ ਦਿੱਤੇ ਕਾਫੀ। ਜਦੋਂ ਰੈਂਕਿੰਗ ਵੀ ਅਸੀਂ ਗੱਲ ਕੀਤੀ ਦਰਸ਼ਕਾਂ ਦੇ ਨਾਲ ਵੀ ਕਿੰਨੀ ਰੈਂਕਿੰਗ ਦੇਣੀ ਚਾਹੋਗੇ ਦਸ ਦੇ ਵਿੱਚੋਂ, ਤਾਂ ਉਹਨਾਂ ਨੇ ਕਿਸੇ ਨੇ ਦਸ ਦੇ ਵਿੱਚੋਂ ਦਸ, ਕਿਸੇ ਨੇ ਦਸ ਦੇ ਵਿੱਚੋਂ ਪੰਦਰਾਂ, ਦਸ ਦੇ ਵਿੱਚੋਂ ਗਿਆਰਾਂ, ਦਸ ਦੇ ਵਿੱਚੋਂ ਨੌਂ ਕਿਸੇ ਨੇ ਨਹੀਂ ਦਿੱਤੇ, ਦਸ ਦੇ ਵਿੱਚੋਂ ਗਿਆਰਾਂ, ਪੰਦਰਾਂ, ਯਾਨੀ ਕਿ ਇੰਨੀ ਪਸੰਦ ਆਈ ਪ੍ਰੀਮੀਅਰ ਦੇ ਕੇ ਦਰਸ਼ਕਾਂ ਨੂੰ। ਅਸੀਂ ਮੋਹਿਤ ਬਨਵੈਤ ਦੀ ਗੱਲ ਕਰ ਰਹੇ ਸੀਗੇ, ਮੋਹਿਤ ਬਨਵੈਤ ਦੇ ਨਾਲ ਜਦੋਂ ਟ੍ਰੇਲਰ ਲਾਂਚ ਤੇ ਅਸੀਂ ਗੱਲਬਾਤ ਕੀਤੀ ਸੀਗੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇਸ ਫਿਲਮ ਦੇ ਵਿੱਚ ਇੱਕ ਵੱਖਰਾ ਕੰਸੈਪਟ ਅਸੀਂ ਲੈ ਕੇ ਆ ਰਹੇ ਹਾਂ, ਹੋਰਰ ਜਿਹੜਾ ਟੱਚ ਵਾ ਫਿਲਮ ਦੇ ਵਿੱਚ, ਹੋਰਰ ਕਾਮੇਡੀ ਆ, ਜਿਵੇਂ ਹੋਰਰ ਡਰਾਮਾ ਵਾ ਫਿਲਮ ਦੇ ਵਿੱਚ, ਵੀ ਇਹੋ ਜਿਹਾ ਹੋਰਰ ਮੇਕਅਪ ਜਿਹੜਾ ਮੈਂ ਕੀਤਾ, ਮੁੰਬਈ ਤੋਂ ਮੇਕਅਪ ਆਰਟਿਸਟ ਬੁਲਾ ਕੇ, ਇਹ ਮੇਕਅਪ ਟੀਮ ਬੁਲਾ ਕੇ ਜਿਹੜਾ ਮੇਕਅਪ ਹੋਰਰ ਮੇਕਅਪ ਮੈਂ ਫਿਲਮ ਦੇ ਵਿੱਚ ਕੀਤਾ, ਇਹੋ ਜਿਹਾ ਹੋਰਰ ਮੇਕਅਪ Punjabi Industry ਦੇ ਵਿੱਚ ਅੱਜ ਤੱਕ ਕਿਸੇ ਨੇ ਯੂਜ਼ ਹੀ ਨਹੀਂ ਕੀਤਾ, ਜਿਹੜੀ ਗੱਲ ਇਹਨਾਂ ਨੇ ਕਹੀ ਸੀਗੀ। ਤੇ ਉਸ ਦੇ ਉੱਤੇ ਕਿਤੇ ਨਾ ਕਿਤੇ ਇਹ ਖਰੇ ਉਤਰਦੇ ਵੀ ਦਿਖਾਈ ਦਿੱਤੇ। ਦਰਸ਼ਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਅਸੀਂ ਦਿਖਾਵਾਂਗੇ ਵੀ ਫਿਲਮ ਦੇ ਵਿੱਚ ਕਿ ਦਰਸ਼ਕ ਜਦੋਂ ਅਸੀਂ ਗੱਲਬਾਤ ਕੀਤੀ, ਦਰਸ਼ਕਾਂ ਨੇ ਕਿਹਾ ਵੀ ਇੱਕ ਟਾਈਮ ਦੇ ਲਈ ਅਸੀਂ ਡਰ ਗਏ ਸੀਗੇ ਜਦੋਂ ਤਨਵੀ ਨਾਗੀ, ਜਦੋਂ ਹਨਾ ਅਨੀਤਾ ਦੇਵਗਨ ਸੌ ਰਹੇ ਹੁੰਦੇ ਨੇ ਤੇ ਤਨਵੀ ਨਾਗੀ ਇੱਕਦਮ ਉੱਪਰੋਂ ਆ ਜਾਂਦੇ ਨੇਗੇ ਤੇ ਉਹ ਮੇਕਅਪ ਜਿਹੜਾ ਕੀਤਾ ਹੁੰਦਾ ਉਹਨਾਂ ਨੇ ਜਲੇ ਹੋਏ ਵਾਲਾ, ਬਲੱਡੀ ਸੀਨ ਹੁੰਦੇ ਨੇਗੇ। ਤੇ ਦਰਸ਼ਕਾਂ ਦਾ ਕਹਿਣਾ ਸੀਗਾ ਕਿ ਉਹ ਸੀਨ ਦੇਖ ਕੇ ਅਸੀਂ ਇੱਕ ਪਲ ਦੇ ਲਈ ਡਰੇ ਜ਼ਰੂਰ ਸੀਗੇ ਤੇ ਮੋਢਿਆਂ ਦੇ ਭਾਰ ਸੀਗਾ ਮੋਹਿਤ ਬਨਵੈਤ ਦੇ ਕਿ ਜਿਹੜਾ ਚੈਲੰਜ ਸੀਗਾ ਇਹਨਾਂ ਦੇ ਲਈ ਵੀ ਸੈਕੰਡ ਪਾਰਟ ਵਧੀਆ ਬਣਾਉਣਾ, ਤੇ ਕਿਤੇ ਨਾ ਕਿਤੇ ਉਸ ਦੇ ਉੱਤੇ ਖਰੇ ਉਤਰਦੇ ਜ਼ਰੂਰ ਦਿਖਾਈ ਦਿੱਤੇ ਨੇ। ਹਾਂ ਚਲੋ ਬਾਕੀ ਤਾਂ ਹੁਣ ਕੱਲ੍ਹ ਨੂੰ ਫਿਲਮ ਰਿਲੀਜ਼ ਹੋ ਜਾਵੇਗੀ ਤੇ ਦਰਸ਼ਕ ਆਪਣੇ ਆਪਣੇ ਰਿਵਿਊ ਸਾਂਝੇ ਜ਼ਰੂਰ ਕਰ ਦੇਣਗੇ। ਅਸੀਂ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਆਪਣੀ ਰਾਏ ਜ਼ਰੂਰ ਦਿਓ ਕਿ ਫਿਲਮ ਤੁਹਾਨੂੰ ਕਿਵੇਂ ਦੀ ਲੱਗੀ, Ni Main Sass Kuttni ਇੱਕ ਦੇ ਨਾਲੋਂ ਕੀ ਕੀ ਵੱਖਰਾ ਦੇਖਣ ਨੂੰ ਮਿਲਿਆ, ਕਿਹੜੇ ਕਲਾਕਾਰ ਦੀ ਐਕਟਿੰਗ ਤੁਹਾਨੂੰ ਸਾਨੂੰ ਵਧੀਆ ਦਿਖਾਈ ਦਿੱਤੀ, ਕਿਹੜਾ ਕਿਹੜਾ ਪੰਚ ਤੁਹਾਨੂੰ ਸਾਨੂੰ ਵਧੀਆ ਕਿਹੜਾ ਸੀਨ ਤੁਹਾਨੂੰ ਸਾਨੂੰ ਵਧੀਆ ਲੱਗਿਆ। ਤੇ ਹੋਰ ਜਿਹੜੀ ਗੱਲ ਕਰੀਏ ਕਿ ਸੋਸ਼ਲ ਟੌਪਿਕ ਜਿਹੜੇ ਛੇੜੇ ਗਏ ਸੀਗੇ, ਸਰਪੰਚੀ ਨੂੰ ਲੈ ਕੇ, ਦਾਜ ਨੂੰ ਲੈ ਕੇ, ਨੂੰਹ ਸੱਸ ਦੀ ਜਿਹੜਾ ਰਿਸ਼ਤਾ ਵਾ ਉਹਨੂੰ ਲੈ ਕੇ, ਜਿਹੜੇ ਸੋਸ਼ਲ ਟੌਪਿਕ ਜਿਹੜੇ ਛੇੜੇ ਗਏ ਨੇ, ਜਦੋਂ ਤਨਵੀ ਨਾਗੀ ਐਂਡ ਦੇ ਵਿੱਚ ਕਹਿੰਦੇ ਨੇ ਕਿ ਮੈਂ ਵੀ ਤਾਂ ਇੱਕ ਧੀ ਹਾਂ, ਮੈਂ ਇਸ ਘਰ ਦੀ ਧੀ ਹਾਂ, ਤੇ ਇਹ ਇਹ ਜਿਹੜੇ ਸੋਸ਼ਲ ਟੌਪਿਕ ਛੇੜੇ ਗਏ ਸੀਗੇ, ਇਹ ਵੀ ਦਰਸ਼ਕ ਇਹਨੂੰ ਲੈ ਕੇ ਆਪਣੇ ਜਿਹੜੇ ਜਿਹੜੇ ਰਿਵਿਊ ਨੇਗੇ ਆਪਣੇ, ਉਹ ਜ਼ਰੂਰ ਸਾਂਝੇ ਕਰਨ ਕਮੈਂਟ ਦੇ ਵਿੱਚ। ਤੇ ਅਪ- ਹੁਣ ਤਾਂ ਸੱਤ ਜੂਨ ਜਾਣੀ ਕਿ ਕੱਲ੍ਹ ਫਿਲਮ ਰਿਲੀਜ਼ ਹੋ ਜਾਏਗੀ। ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਪਰਿਵਾਰ ਦੇ ਨਾਲ, ਕਿਉਂਕਿ ਪਰਿਵਾਰਕ ਫਿਲਮ ਆ, ਇਸ ਇਸ ਫਿਲਮ ਦੇ ਵਿੱਚ ਕੋਈ ਇਹੋ ਜਿਹਾ ਸੀਨ ਨਹੀਂ ਹੈਗਾ ਕਿ ਜਿਹਨੂੰ ਦੇਖ ਕੇ ਆਪਾਂ ਨੂੰ ਸ਼ਰਮਿੰਦਾ ਹੋਣਾ ਪਵੇ। ਸੋ ਅਪੀਲ ਕਰਦੇ ਹਾਂ ਕਿ ਸੱਤ ਜੂਨ ਨੂੰ ਇਹ ਜਿਹੜੀ ਫਿਲਮ ਆ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਜਾਓ ਤੇ ਸਾਨੂੰ ਰਿਵਿਊ ਜ਼ਰੂਰ ਦਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ ਤੁਹਾਨੂੰ ਫਿਲਮ ਕਿਵੇਂ ਲੱਗੀ।